ਸੋ ਲਗਾਤਾਰ ਜਨਤਾ ਸਕੂਲ ਦੇ ਕੋਲ ਜਿਹੜਾ ਪੁਲ ਬਣ ਰਿਹਾ ਉਹ ਤੁਹਾਨੂੰ ਦਿਖਾ ਰਹੇ ਹਾਂ। ਇਹ ਦੁਕਾਨਦਾਰਾਂ ਨੂੰ ਤੇ ਇਹ ਵਾਰਡ ਨਿਵਾਸੀਆਂ ਨੂੰ ਫਾਇਦਾ ਦਵੇ ਨਾ ਦਵੇ ਪੁਲ, ਲੇਕਿਨ ਨਸ਼ੇੜੀਆਂ ਨੂੰ ਜ਼ਰੂਰ ਫਾਇਦਾ ਦੇ ਰਿਹਾ। ਤੁਹਾਨੂੰ ਦਿਖਾਣਾ ਮੈਂ, ਇਹ ਥੱਲੇ ਦੇਖੋ ਤੁਸੀਂ, ਕੈਮਰਾਮੈਨ ਤੁਹਾਨੂੰ ਦਿਖਾ ਰਹੇ ਹੈ, ਇਹ ਥੱਲੇ ਦਾ ਦ੍ਰਿਸ਼ ਦਿਖਾ ਰਹੇ ਪੁਲ ਦੇ ਥੱਲੇ ਦਾ ਕਿ ਕਿੰਨਾ ਮਾੜਾ ਹਾਲ ਹੈ। ਕਦੀ ਉਰੇ ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਸਫਾਈ ਨਹੀਂ ਹੋਈ। ਜੇ ਇਸ ਪੁਲ ਦੇ ਤਰਫ ਧਿਆਨ ਨਹੀਂ ਦੇ ਰਿਹਾ ਕੋਈ ਤੇ ਇਹ ਸਫਾਈ ਵੱਲ ਵੀ ਕੋਈ ਧਿਆਨ ਨਹੀਂ ਹੈ। ਈਓ ਸਾਹਿਬ ਤਾਂ ਲੱਗਦਾ ਹੈ ਮੈਨੂੰ ਛੁੱਟੀ ਤੇ ਗਏ ਹੋਏ ਆ, ਸੁੱਤੇ ਹੋਏ ਆ। ਵੀ ਪਾਸੀ ਸਾਹਿਬ ਵੀ ਸਾਡੇ ਨਾਲ ਮੌਜੂਦ ਹੈ, ਜੋ ਪਹਿਲਾਂ ਕਾਂਗਰਸ ਪਾਰਟੀ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਇਹ ਸੋਚ ਕੇ ਗਏ ਸੀ ਕਿ ਸ਼ਾਇਦ ਮੇਰੇ ਵਾਰਡ ਦਾ ਵਿਕਾਸ ਹੋਏਗਾ, ਲੇਕਿਨ ਉਸ ਤੋਂ ਬਾਅਦ ਜਦ ਵਿਕਾਸ ਨਹੀਂ ਹੋਇਆ ਤਾਂ ਉਸ ਤੋਂ ਬਾਅਦ ਪਾਸੀ ਸਾਹਿਬ ਦੁਬਾਰਾ ਕਾਂਗਰਸ ਪਾਰਟੀ ਦੇ ਵਿੱਚ ਆ ਗਏ ਹੈ। ਤੇ ਆਪਾਂ ਸਵਾਲ ਇਹਨਾਂ ਤੋਂ ਵੀ ਕਰਾਂਗੇ ਵੀ ਇਹ ਆਉਣ ਜਾਣ ਦਾ ਸਿਲਸਿਲਾ ਕਦ ਖਤਮ ਹੋਏਗਾ ਤੇ ਵਾਰਡ ਦਾ ਕੰਮ ਕਦ ਸ਼ੁਰੂ ਹੋਏਗਾ, ਮੇਨਲੀ ਜੋ ਕੰਮ। ਮੈਂ ਇੱਕ ਮਿੰਟ ਇੱਕ ਮਿੰਟ ਲਾਂਗਾ ਤੁਹਾਡਾ।
ਦਿਖੇ।
ਇਹ ਲੇਡੀਜ਼ ਖੜੀਆਂ ਹੋ ਰਹੇ, ਦੇਖੋ ਤੁਸੀਂ ਤੁਹਾਡੇ ਸਾਹਮਣੇ ਕੈਮਰਾਮੈਨ ਦਿਖਾਣਗੇ, ਲੇਡੀਜ਼ ਖੜੀਆਂ। ਐਮਸੀ ਦੀ ਗੱਲ ਧਿਆਨ ਨਾਲ ਸੁਣੋ, ਮੈਂ ਤੁਹਾਡੇ ਤੋਂ ਤੁਹਾਡੇ ਕੋਲ ਆਵਾਂਗਾ ਇਸ ਤੋਂ ਬਾਅਦ ਵੀ ਐਮਸੀ ਸੱਚ ਬੋਲ ਰਿਹਾ ਕਿ ਝੂਠ ਬੋਲ ਰਿਹਾ, ਵੀ ਐਮਸੀ ਇਹ ਜੋ ਗੱਲਾਂ ਸਾਰੀਆਂ ਐਮਸੀ ਕਰ ਰਿਹਾ ਸੱਚ ਬੋਲ ਰਿਹਾ ਕਿ ਝੂਠ ਬੋਲ ਰਿਹਾ। ਹਾਂਜੀ, ਕੰਮ ਹੋ ਰਿਹਾ, ਕੋਈ ਸਫਾਈ ਬਾਰੇ ਤੁਹਾਡੀ ਸੁਣਵਾਈ ਹੁੰਦੀ ਹੈ?
ਬਿਲਕੁਲ ਨਹੀਂ ਹੋ ਰਿਹਾ।
ਕੋਈ ਈਓ ਸੁਣਦਾ ਤੁਹਾਡੀ?
ਸਫਾਈ ਸਫਾਈ ਵਾਸਤੇ ਈਓ ਸਾਹਿਬ ਤਾਂ ਉੱਥੇ ਬੈਠਦੇ ਹੀ ਘੱਟ ਹੈ।
ਬੈਠ ਦੀ ਘੱਟ ਹੈ।
ਈਓ ਅਸੀਂ ਆਪਣੇ ਪ੍ਰਧਾਨ ਵਿਕਾਸ ਚੌਧਰੀ ਨੂੰ ਅਸੀਂ ਕਈ ਵਾਰ ਕਹਿ ਲਿਆ, ਤੁਸੀਂ ਉਹ ਪੁਲ ਦੇ ਪਰਲੇ ਪਾਸੇ ਜਾ ਕੇ ਦੇਖੋ ਹਾਲਾਤ ਕਿੰਨੇ ਮਾੜੇ ਆ, ਜੇ ਬਰਸਾਤ ਆ ਜੇ ਬਿਮਾਰੀ ਫੈਲਣ ਦਾ ਡਰ ਰਹਿੰਦਾ।
ਵਿਕਾਸ ਚੌਧਰੀ ਸੁਣਦਾ ਤੁਹਾਡੀ? ਵਿਕਾਸ ਚੌਧਰੀ ਸੁਣਦਾ? ਪਿੱਛੇ ਹਾਂ ਹਾਂ ਹਾਂ
ਨਹੀਂ ਕਰਦਾ ਜੀ ਕੋਈ ਜੀ ਉਰੇ, ਕੋਈ ਐਮਸੀ ਨਹੀਂ ਕੁਝ ਕਰਦਾ।
ਹਾਂ ਹਾਂਜੀ ਹਾਂਜੀ।
ਨਹੀਂ ਨਹੀਂ, ਹਾਂਜੀ ਹਾਂਜੀ, ਮੈਂ ਹੀ ਦਿਖਾਈ ਜੀ।
ਇਹ ਤੁਸੀਂ ਦਿਖਾ ਰਹੇ ਸੀਗੇ ਹੁਣੀ ਨਾਲੀ?
ਨੀਨਾ ਮਿੱਤਲ ਨੂੰ ਵੀ ਫੋਨ ਕਰਿਆ ਜੀ, ਕੋਈ ਸਾਡੀ ਸੁਣਵਾਈ ਨਹੀਂ ਹੈ, ਕੋਈ ਸੁਣਵਾਈ ਨਹੀਂ ਹੋਈ ਜੀ ਸਾਡੀ।
ਨੀਨਾ ਮਿੱਤਲ ਨੂੰ ਵੀ ਅਸੀਂ ਫੋਨ ਕਰਿਆ ਤਾਂ ਉਹ ਕਹਿੰਦੀ ਮੈਂ ਤਾਂ ਆਪ ਡੁੱਬਦੀ ਹੈ ਜੀ।
ਤੇ ਨਗਰ ਕੌਂਸਲ? ਹਾਂਜੀ
ਨੀਨਾ ਮਿੱਤਲ ਕਹਿੰਦੀ ਅਸੀਂ ਪਾਣੀ 'ਚ ਖੜ ਕੇ ਗੱਲ ਕਰੀ ਆ, ਬਬਲੂ ਵੀ ਤਾਂ ਸਾਡੇ ਨਾਲ, ਉਹ ਕਹਿੰਦੀ ਮੈਂ ਤਾਂ ਆਪ ਡੁੱਬੀ ਪਈ ਹੈ।
ਹਾਂਜੀ ਹਾਂ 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 ਅੱਛਾ,
ਮਿੱਤਲ ਭੈਣ ਨੀਨਾ ਮਿੱਤਲ ਨੇ ਗੱਲ ਪਹੁੰਚਾਣੀ ਆ।
ਮੁੱਖ ਮੰਤਰੀ ਸਾਹਿਬ ਨੂੰ। ਹਾਂਜੀ ਹਾਂਜੀ
ਹਾਂਜੀ, ਉਹ ਸਾਡੇ ਮਹੱਲੇ 'ਚ ਗਲੀ 'ਚ ਆਏ ਆ, ਪੰਦਰਾਂ ਅਗਸਤ ਆ ਬਹਿ ਕੇ ਗਏ, ਸਾਰੇ ਇਕੱਠ ਸੀ ਹੈ। ਅਸੀਂ ਐਸਡੀਐਮ ਸਾਹਿਬ ਆਏ ਸੀ, ਲੇਡੀ ਸੀ, ਉਹਨਾਂ ਨੂੰ ਪਕੜ ਕੇ ਮੈਂ ਦਿਖਾਇਆ, ਮੈਂ ਕਿਹਾ ਮੇਰੇ ਹਸਬੰਡ ਦੋ ਵਾਰੀ ਗਿਰ ਚੁੱਕੇ ਨੇ।
ਹਾਂਜੀ ਹਾਂਜੀ
ਔਰ ਨਾਲਾ ਸਾਰਾ ਦਿਖਾਇਆ, ਸੜਕ ਦਿਖਾਈ, ਉਤਰਦੇ ਅਸੀਂ ਡਿੱਗਦੇ ਆ ਹੈ।
ਹਾਂਜੀ ਹਾਂਜੀ
ਬਹੱਤਰ ਤਿਹੱਤਰ ਸਾਲ ਦੀ ਸਾਡੀ ਉਮਰ ਹੈਗੀ ਆ। ਅਸੀਂ ਐਮਸੀ ਨੂੰ ਤੋੜ ਤੋੜ ਖਾਂਦੇ। ਐਮਸੀ ਕਹਿੰਦਾ ਮੇਰੀ ਸੁਣਾਈ ਨਹੀਂ, ਮੇਰੀ ਸੁਣਾਈ ਨਹੀਂ ਆ।
ਜਿਹੜੇ ਬਾਹਰ ਪੀਏ ਸਾਹਿਬ ਬੈਠੇ ਹੁੰਦੇ ਆ, ਪਹਿਲੀ ਗੱਲ ਤਾਂ ਮੈਡਮ ਅੰਦਰ ਬੈਠੇ ਵੀ ਹੋਣ ਤਾਂ ਅੰਦਰ ਮਿਲਣ ਹੀ ਨਹੀਂ ਦਿੰਦੇ।
ਹਾਂਜੀ ਹਾਂ, ਪੀਏ ਸਾਹਿਬ।
ਠੀਕ ਹੈ ਜੀ, ਬਿਲਕੁਲ ਨਹੀਂ ਮਿਲਣ ਦਿੰਦੇ ਜੀ ਉਹ।
ਹਾਂਜੀ, ਤੁਸੀਂ ਮੈਡਮ ਨੂੰ ਦੱਸੋ ਕਦੀ ਮੈਡਮ ਮਿਲਣਗੇ, ਪੀਏ ਸਾਹਿਬ ਮਿਲਣ ਨਹੀਂ ਦਿੰਦੇ ਤੁਹਾਨੂੰ?
ਬਿਲਕੁਲ ਮੈਡਮ ਨੂੰ ਕਈ ਵਾਰ ਮਿਲਣ ਦੀ ਕੋਸ਼ਿਸ਼ ਕੀਤੀ ਆ, ਜਦੋਂ ਮੈਡਮ ਹੁੰਦੇ ਆ ਅੰਦਰ ਕਈ ਵਾਰ ਉਹ ਮਨਾ ਕਰ ਦਿੰਦੇ ਆ ਜੀ। ਹਾਂਜੀ, ਬਿਲਕੁਲ ਕਰਦੇ ਆ ਵੀ ਅੰਦਰ ਮੈਡਮ ਬੈਠੇ ਨਹੀਂ ਆ ਜੀ।
ਅੱਛਾ, ਕੀ ਕਹਿੰਦੇ ਤੁਹਾਨੂੰ?
ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਵਾਰਡ ਨੰਬਰ ਅਠਾਈ ਦੇ ਵਿੱਚ ਖੜੇ ਹਾਂ। ਲਗਾਤਾਰ News89 Punjab ਹਰੇਕ ਵਾਰਡ ਦੇ ਵਿੱਚ ਜਾ ਰਿਹਾ। ਅਸੀਂ ਇੱਕ ਐਡ ਵੀ ਪਾਈ ਸੀ, ਅਸੀਂ ਲੋਕਾਂ ਨੂੰ ਜਾਗਰੂਕ ਵੀ ਕੀਤਾ ਸੀ, ਜੇ ਕਿਸੇ ਨੂੰ ਕੋਈ ਪਰੇਸ਼ਾਨੀ ਹੈ ਤਾਂ ਉਹ News89 Punjab ਤੇ ਐਕਸ਼ਨ ਪੰਜਾਬ ਨੂੰ ਸੰਪਰਕ ਕਰ ਸਕਦਾ, ਤੇ ਲੋਕਾਂ ਦੇ ਲਗਾਤਾਰ ਫੋਨ ਆ ਰਹੇ ਹੈ। ਸੋ ਵਾਰਡ ਨੰਬਰ ਅਠਾਈ ਦੇ ਵਿੱਚ ਪਹੁੰਚੇ, ਲੋਕਾਂ ਨੇ ਫੋਨ ਕੀਤਾ ਸੀਗਾ, ਬਹੁਤ ਪਰੇਸ਼ਾਨ ਹੈ ਲੋਕ। ਸੋ ਕੀ ਪਰੇਸ਼ਾਨੀ ਹੈਗੀਆਂ, ਲੋਕ ਸਾਰੇ ਖੜੇ ਆ ਸਾਡੇ ਪਿੱਛੇ, ਤੁਸੀਂ ਦੇਖ ਸਕਦੇ ਹੋ ਕਿ ਇਹ ਨੁਮਾਇੰਦੇ ਸਾਰੇ ਜਿਹੜੇ ਹੈਗੇ ਵਾਰਡ ਨੰਬਰ ਅਠਾਈ ਦੇ ਖੜੇ ਆ, ਨਾਲ ਐਮਸੀ ਸਾਹਿਬ ਵੀ, ਪਾਸੀ ਸਾਹਿਬ ਵੀ ਸਾਡੇ ਨਾਲ ਮੌਜੂਦ ਹੈ, ਜੋ ਪਹਿਲਾਂ ਕਾਂਗਰਸ ਪਾਰਟੀ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਇਹ ਸੋਚ ਕੇ ਗਏ ਸੀ ਕਿ ਸ਼ਾਇਦ ਮੇਰੇ ਵਾਰਡ ਦਾ ਵਿਕਾਸ ਹੋਏਗਾ, ਲੇਕਿਨ ਉਸ ਤੋਂ ਬਾਅਦ ਜਦ ਵਿਕਾਸ ਨਹੀਂ ਹੋਇਆ ਤਾਂ ਉਸ ਤੋਂ ਬਾਅਦ ਪਾਸੀ ਸਾਹਿਬ ਦੁਬਾਰਾ ਕਾਂਗਰਸ ਪਾਰਟੀ ਦੇ ਵਿੱਚ ਆ ਗਏ ਹੈ। ਤੇ ਆਪਾਂ ਸਵਾਲ ਇਹਨਾਂ ਤੋਂ ਵੀ ਕਰਾਂਗੇ ਵੀ ਇਹ ਆਉਣ ਜਾਣ ਦਾ ਸਿਲਸਿਲਾ ਕਦ ਖਤਮ ਹੋਏਗਾ ਤੇ ਵਾਰਡ ਦਾ ਕੰਮ ਕਦ ਸ਼ੁਰੂ ਹੋਏਗਾ। ਮੇਨਲੀ ਜੋ ਕੰਮ ਹੈ ਉਹ ਵਾਰਡ ਦਾ ਕੰਮ ਕਰਾਉਣਾ ਹੈ। ਸੋ ਆਪਾਂ ਪਹਿਲਾਂ ਵਾਰਡ ਦੇ ਐਮਸੀ ਨਾਲ ਹੀ ਗੱਲ ਕਰ ਲੈਂਦੇ ਹਾਂ। ਇਹ ਅੱਜ ਲੋਕਾਂ ਨੇ ਸਾਨੂੰ ਬੁਲਾਇਆ ਜੀ ਫੋਨ ਕਰਕੇ, ਅਸੀਂ ਤੁਹਾਨੂੰ ਫੋਨ ਕੀਤਾ ਵੀ ਤੁਹਾਡੇ ਵਾਰਡ ਦੇ ਲੋਕਾਂ ਨੇ ਸਾਨੂੰ ਬੁਲਾਇਆ ਤੇ ਤੁਸੀਂ ਵੀ ਉਰੇ ਮੌਕੇ ਤੇ ਆਓ। ਤੁਹਾਡਾ ਧੰਨਵਾਦ, ਤੁਸੀਂ ਮੌਕੇ ਤੇ ਆਏ ਹੋ। ਪਾਸੀ ਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਤੁਸੀਂ ਕਦੀ ਆਮ ਆਦਮੀ ਪਾਰਟੀ 'ਚ, ਕਦੀ ਕਾਂਗਰਸ 'ਚ, ਇਹ ਕਿਹਨਾਂ ਵਾਸਤੇ?
ਸੰਦੀਪ ਜੀ, ਪਹਿਲਾਂ ਤਾਂ ਤੁਹਾਡਾ ਮੈਂ ਧੰਨਵਾਦ ਕਰਨਾ ਚਾਹੁੰਦਾ, ਅੱਜ ਤੁਸੀਂ ਮੇਰੇ ਵਾਰਡ 'ਚ ਆਏ, ਮੇਰੇ ਲੋਕਾਂ ਦਾ, ਮੇਰੇ ਵਾਰਡ ਵਾਸੀਆਂ ਦਾ ਦੁੱਖ ਸੁੱਖ ਸੁਣਨ ਵਾਸਤੇ ਆਏ ਹੋ।
ਹਾਂਜੀ ਹਾਂਜੀ
ਤੇ ਮੈਂ ਮੈਂ ਵੀ ਦੱਸਾਂਗਾ, ਕਿਉਂਕਿ ਮੈਂ ਇਹਨਾਂ ਦੇ ਨਾਲ ਚੌਵੀ ਘੰਟੇ ਖੜਾ।
ਹਾਂਜੀ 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 ਹਾਂਜੀ
ਇੱਥੇ ਇੱਕ ਸਾਰਾ ਕੱਚਾ, ਇਹ ਸਾਡੇ ਲਈ ਇੱਕ ਦੀਵਾਰ ਖੜੀ ਕਰ ਦਿੱਤੀ ਗਈ ਹੈ ਨਾਲਾ ਬਣਾ ਕੇ, ਜੋ ਕਿ ਮੈਂ ਨਗਰ ਕੌਂਸਲ ਦੇ ਮੀਟਿੰਗ 'ਚ ਵੀ ਬੋਲਿਆ ਸੀ ਵੀ ਛੇ ਛੇ ਫੁੱਟ ਉੱਚਾ ਹੋਰ ਕਰ ਦਿਓ ਤੇ ਤਾਲਾ ਲਾ ਦਿਓ, ਸਾਨੂੰ ਜਦ ਦਿਲ ਕਰੇ ਤੁਸੀਂ ਬਾਹਰ ਕੱਢ ਲਿਆ ਕਰੋ ਤੇ ਜਦ ਦਿਲ ਕਰੇ ਅੰਦਰ ਰਹਿਣ ਦਿਆ ਕਰੋ।
ਹਾਂ, ਹਾਂਜੀ ਹਾਂਜੀ ਹੂੰ ਹੂੰ
ਇਹ ਮੇਰਾ ਪਾਸ ਕਰਾਇਆ ਗਿਆ ਜਨਤਾ ਸਕੂਲ ਤੋਂ ਲੈ ਕੇ ਵੀਆਈਪੀ ਕਲੋਨੀ ਤੱਕ ਇਹ ਰਸਤਾ ਪਾਸ ਕਰਾਇਆ ਗਿਆ, ਲੇਕਿਨ ਮੇਰੇ ਹਾਊਸ ਚੋਂ ਪਾਸ ਹੋ ਗਿਆ ਸੀ।
ਹੂੰ ਹੂੰ
ਟੈਂਡਰਿੰਗ ਵਾਸਤੇ ਜਦ ਵੀ ਮੈਂ ਲਾਇਆ ਉਹਨੂੰ ਕੱਢ ਦਿੱਤਾ ਜਾਂਦਾ।
ਹੂੰ ਹੂੰ
ਮੇਰੇ ਵਾਰਡ ਦੇ ਜਿੰਨੇ ਕੰਮ ਮੈਂ ਲਾਨਾ ਪਾਸ ਹੋਏ ਹੋਏ ਆ ਹਾਊਸ 'ਚ, ਲੇਕਿਨ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ।
ਹੂੰ
ਤੇ ਮੈਂ ਆਪਣੀ ਪਬਲਿਕ ਨੂੰ, ਇਹਨਾਂ ਨੂੰ ਮੈਂ ਇਹੀ ਦੱਸਦਾ ਵੀ ਮੈਂ ਮੇਰਾ ਕੰਮ ਸੀ ਪਾਸ ਕਰਾਣੇ ਦਾ, ਮੈਂ ਸਾਰਾ ਕੁਝ ਕਰਾ ਚੁੱਕਿਆ, ਕਿਉਂਕਿ ਐਮਸੀ ਦੇ ਅਧਿਕਾਰ ਦੇ ਵਿੱਚ ਨਾਪ ਕਰਾਉਣਾ ਤੇ ਹਾਊਸ ਦੇ ਵਿੱਚੋਂ ਪਾਸ ਕਰਾਉਣਾ ਹੀ ਜ਼ਿੰਮੇਵਾਰੀ ਹੈ।
ਹੂੰ ਹੂੰ
ਬਾਕੀ ਕੰਮ ਜਈ ਦਾ, ਈਓ ਦਾ ਜਾਂ ਐਮਈ ਦਾ, ਐਮਈ ਬ੍ਰਾਂਚ ਦਾ ਹੁੰਦਾ।
ਹੂੰ ਤੇ ਤੁਹਾਡੇ ਵੱਲੋਂ ਕਿਹਾ ਜਾਂਦਾ ਕਿ ਹਰਦਿਆਲ ਸਿੰਘ ਕੰਬੋਜ ਨੇ ਬੜੇ ਵਿਕਾਸ ਕਰਾਏ ਸੀ ਤੁਹਾਡੇ ਉਰੇ, ਕੀ ਸੋਚ ਕੇ ਆਮ ਆਦਮੀ ਪਾਰਟੀ 'ਚ ਮੈਡਮ ਨੀਨਾ ਮਿੱਤਲ ਦੇ ਕੋਲ ਚਲੇ ਗਏ ਸੀਗੇ?
ਦੇਖੋ ਦੇਖੋ ਮੇਰੇ ਕੁਝ ਕੰਮ ਰਹਿ ਗਏ ਸੀ ਜਦੋਂ ਹਰਦਿਆਲ ਜੀ ਸੀਗੇ, ਮੈਂ ਉਹਨਾਂ ਨੇ ਮੇਰੇ ਵਾਰਡ ਦੇ ਅੱਸੀ ਪਰਸੈਂਟ ਕੰਮ ਬਿਲਕੁਲ ਕਲੀਅਰ ਕਰਤੇ ਸੀ, ਲੇਕਿਨ ਜਦੋਂ ਵੀਹ ਪਰਸੈਂਟ ਰਹਿ ਗਏ ਸੀ ਕੰਮ ਤੇ ਅਸੀਂ ਲੋਕਾਂ ਨੇ ਕਿਹਾ ਵੀ ਹੁਣ ਤੁਹਾਨੂੰ ਬਦ ਯਾਨੀ ਕਿ ਸਰਕਾਰ ਦੇ ਨਾਲ ਚੱਲਣਾ ਚਾਹੀਦਾ। ਚਲੋ ਮੈਂ ਕਾਫੀ ਟਾਈਮ ਇੱਕ ਡੇਢ ਸਾਲ ਕੱਢਿਆ, ਸਵਾ ਸਾਲ ਅਸੀਂ ਕੱਢਿਆ, ਲੇਕਿਨ ਜਦੋਂ ਕੰਮ ਨਾ ਹੁੰਦੇ ਦਿਖੇ।
ਮੈਂ ਇੱਕ ਮਿੰਟ ਇੱਕ ਮਿੰਟ ਲਾਂਗਾ ਤੁਹਾਡਾ। ਇਹ ਲੇਡੀਜ਼ ਖੜੀਆਂ ਉਰੇ ਦੇਖੋ ਤੁਸੀਂ, ਤੁਹਾਡੇ ਸਾਹਮਣੇ ਕੈਮਰਾਮੈਨ ਦਿਖਾਣਗੇ, ਲੇਡੀਜ਼ ਖੜੀਆਂ। ਐਮਸੀ ਦੀ ਗੱਲ ਧਿਆਨ ਨਾਲ ਸੁਣੋ, ਮੈਂ ਤੁਹਾਡੇ ਤੋਂ ਤੁਹਾਡੇ ਕੋਲ ਆਵਾਂਗਾ ਇਸ ਤੋਂ ਬਾਅਦ ਵੀ ਐਮਸੀ ਸੱਚ ਬੋਲ ਰਿਹਾ ਕਿ ਝੂਠ ਬੋਲ ਰਿਹਾ, ਵੀ ਐਮਸੀ ਇਹ ਜੋ ਗੱਲਾਂ ਸਾਰੀਆਂ ਐਮਸੀ ਕਰ ਰਿਹਾ ਸੱਚ ਬੋਲ ਰਿਹਾ ਕਿ ਝੂਠ ਬੋਲ ਰਿਹਾ। ਹਾਂਜੀ, ਕੀ ਕੀ ਕਹਿਣਾ ਚਾਹੋਗੇ? ਹਾਂਜੀ
ਮੈਂ ਸਾਰੇ ਕੰਮ ਜਿੰਨੇ ਵੀ ਮੇਰੇ ਉਹਦੇ ਚ ਆਉਂਦੇ ਆ, ਮੈਂ ਸਾਰੇ ਕੰਮ ਹਾਊਸ 'ਚ ਪਾਸ ਕਰਾ ਚੁੱਕਿਆ। ਸਿਰਫ ਟੈਂਡਰਿੰਗ ਹੋਣ ਵਾਸਤੇ ਹੀ ਨਹੀਂ ਲਾਏ ਜਾਂਦੇ।
ਹਾਂਜੀ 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 ਹਾਂਜੀ,
ਨਹੀਂ ਲਾਏ ਜਾਂਦੇ। ਕਿਉਂਕਿ ਮੈਨੂੰ ਹੁਣ ਹਾਊਸ ਦੀ ਮੀਟਿੰਗ ਆ, ਮੈਂ ਚਾਹੁੰਦਾ ਵੀ ਮੈਂ ਚਾਹੁੰਦਾ ਮੈਂ ਚਾਹੁੰਦਾ ਵੀ ਮੇਰੇ ਵਾਰਡ ਦੇ ਜਿੰਨੇ ਕੰਮ ਪਾਸ ਹੋਏ ਹੋਏ ਆ ਉਹ ਮੀਟਿੰਗ 'ਚ ਹਾਊਸ 'ਚ ਲੱਗਣ ਤੇ ਟੈਂਡਰ ਹੋਣ ਉਹਦੇ।
ਹਾਂਜੀ ਹਾਂਜੀ ਹੁਣ ਸੁਣਵਾਈ ਹੋ ਰਹੀ ਹੈ ਜਾਂ ਨਹੀਂ ਹੋ ਰਹੀ? ਟੈਂਡਰ ਜਿੰਨੇ ਤੁਹਾਡੇ ਤੋਂ ਵੱਲੋਂ ਮਤੇ ਪਾਸ ਕਰਾਏ ਜਾਂਦੇ ਤੁਹਾਡੇ ਪਾਸ ਹੁੰਦੇ ਆ ਜਾਂ?
ਮੇਰੇ ਪਹਿਲਾਂ ਦੇ ਮਤੇ ਪਾਸ ਹੈ ਜੀ, ਹੁਣ ਦੇ ਨਵੇਂ ਦਾ ਕੋਈ ਨਹੀਂ, ਕੋਈ ਨਹੀਂ ਹੋ ਰਿਹਾ ਜੀ।
ਨਹੀਂ, ਹੁਣ ਕੰਮ ਹੋ ਰਿਹਾ ਕਿ ਨਹੀਂ ਵਾਰਡ ਦੇ?
ਮੇਰਾ ਬਿਲਕੁਲ ਨਹੀਂ ਹੋ ਰਿਹਾ।
ਵਾਰਡ ਦੇ ਕੰਮ ਹੋ ਰਹੇ? ਕੋਈ ਸਫਾਈ ਬਾਰੇ ਤੁਹਾਡੀ ਸੁਣਵਾਈ ਹੁੰਦੀ ਹੈ? ਕੋਈ ਈਓ ਸੁਣਦਾ ਤੁਹਾਡੀ?
ਸਫਾਈ ਸਫਾਈ ਵਾਸਤੇ ਈਓ ਸਾਹਿਬ ਤਾਂ ਉੱਥੇ ਬੈਠਦੇ ਹੀ ਘੱਟ ਹੈ, ਈਓ ਅਸੀਂ ਆਪਣੇ ਪ੍ਰਧਾਨ ਵਿਕਾਸ ਚੌਧਰੀ ਨੂੰ ਅਸੀਂ ਕਈ ਵਾਰ ਕਹਿ ਲਿਆ, ਤੁਸੀਂ ਉਹ ਪੁਲ ਦੇ ਪਰਲੇ ਪਾਸੇ ਜਾ ਕੇ ਦੇਖੋ ਹਾਲਾਤ ਕਿੰਨੇ ਮਾੜੇ ਆ, ਜੇ ਬਰਸਾਤ ਆ ਜੇ ਬਿਮਾਰੀ ਫੈਲਣ ਦਾ ਡਰ ਰਹਿੰਦਾ।
ਬੈਠ ਦੀ ਘੱਟ ਹੈ। ਤੇ ਵਿਕਾਸ ਚੌਧਰੀ ਸੁਣਦਾ ਤੁਹਾਡੀ? ਵਿਕਾਸ ਚੌਧਰੀ ਸੁਣਦਾ? ਪਿੱਛੇ। ਹਾਂ ਹਾਂ ਹਾਂ, ਠੀਕ ਹੈ।
ਇੱਕ ਦਸ਼ਮੇਸ਼ ਨਗਰ 'ਚ ਮੇਰੀ ਸੀਵਰ ਲਾਈਨ ਬੰਦ ਪਈ ਹੈ।
ਹਾਂ, ਸੀਵਰੇਜ ਦਾ ਸੀਵਰੇਜ ਦਾ ਸਾਡੀ ਬੰਦ ਹੈ ਜੀ,
ਇਹ ਦਸ਼ਮੇਸ਼ ਨਗਰ ਦੇ ਬੰਦੇ ਆਏ ਹੋਏ ਆ, ਇਹਨਾਂ ਨੂੰ ਪੁੱਛੋ ਅਸੀਂ ਕਿੰਨੀ ਦੌੜ ਭੱਜ ਕਰ ਰਹੇ ਹਾਂ। ਲਿਖਤ 'ਚ ਮੇਰੇ ਕੋਲ ਸਾਰੇ ਲੈਟਰ ਹੈਗੇ ਆ, ਸਾਰਾ ਕੁਝ ਦਿੱਤਾ ਹੋਇਆ ਮੇਰਾ।
ਸੀਵਰੇਜ ਦੀ ਬੜੀ ਪ੍ਰੋਬਲਮ ਹੈ ਜੀ ਇੱਥੇ।
ਆ ਕੀ ਕੀ ਕਹਿਣਾ ਚਾਹੋਗੇ ਜੀ? ਐਮਸੀ ਠੀਕ ਕਹਿ ਰਿਹਾ ਤੁਹਾਡਾ?
ਆ ਅਸੀਂ ਐਮਸੀ ਕਹਿ ਰਿਹਾ ਜੋ ਠੀਕ ਕਹਿ ਰਿਹਾ ਹੈ। ਸਾਡੇ ਸੀਵਰੇਜ ਦੀ ਇੰਨੀ ਪ੍ਰੋਬਲਮ ਹੈ, ਅਜੇ ਵੀ ਦੇਖੋ ਗਲੀਆਂ ਵਿੱਚ ਪਾਣੀ ਹੈ। ਅਸੀਂ ਮੈਡਮ ਕੋ ਵੀ ਜਾ ਜਾ ਕੇ ਭੱਜ ਭੱਜ ਕੇ ਥੱਕ ਗਏ ਆ, ਈਓ ਕੋ ਵੀ ਥੱਕ ਗਏ ਆ, ਪ੍ਰਧਾਨ ਜੀ ਕੋ ਵੀ ਗਏ ਆ, ਸੀਵਰੇਜ ਬੋਰਡ ਕੋ ਤਾਂ ਅਸੀਂ ਡੇਲੀ ਜਾਂਦੇ ਆ ਡੇਲੀ।
ਮਤਲਬ ਤੁਹਾਡੀ ਤੁਹਾਡੀ ਮੈਡਮ ਕੋਲ ਕੋਈ ਸੁਣਵਾਈ ਨਹੀਂ ਹੋਈ?
ਸਾਡੀ ਇਹ ਕਿਸੇ ਕੋ ਵੀ ਨਹੀਂ ਸੁਣਵਾਈ ਹੋ ਰਹੀ, ਅਫਸਰ ਵੀ ਨਹੀਂ ਸੁਣ ਰਹੇ ਸਾਡੀ।
ਹਾਂਜੀ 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 ਹਾਂਜੀ
ਸੀਵਰੇਜ ਸਾਡੀਆਂ ਗਲੀਆਂ 'ਚ ਪਾਣੀ ਫਿਰਦਾ ਪਿਆ, ਇਸ ਟਾਈਮ ਜਾ ਕੇ ਮੌਕਾ ਦੇ ਸਕਦੇ ਹੋ ਤੁਸੀਂ।
ਹਾਂਜੀ। ਚਲੋ ਆਪਾਂ ਆਪਾਂ ਲੇਡੀਜ਼ ਨਾਲ ਗੱਲ ਕਰਦੇ ਹਾਂ। ਹਾਂ ਬੀਬੀ ਜੀ, ਕੀ ਕੀ ਕਹਾਣੀ ਹੈ? ਇੱਧਰ ਆ ਜਾਓ ਸਾਰੇ, ਆ ਜਾਓ ਆ ਜਾਓ।
ਮ- ਸਾਡੇ ਤਾਂ ਜੀ ਅੰਦਰ ਪਾਣੀ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਸਾਡੇ ਮੇਰੀ ਕੁੜੀ ਦਾ ਦਾਜ ਸਾਰਾ ਖਰਾਬ ਹੋ ਗਿਆ ਜੀ।
ਇਹ ਮੀਂਹ ਦੀ ਵੀਡੀਓ ਹੈ ਜੀ ਪਹਿਲਾਂ ਦੇਖੋ।
ਇਹ ਕਿਹਦੀ ਹੈ ਜੀ?
ਇਹ ਇਹਨਾਂ ਦੇ ਪਰਿਵਾਰ ਦੀ ਆ, ਜਿਹੜਾ ਖੋਖੇ ਵਾਲਾ ਆ, ਸਾਰਾ ਪਾਣੀ ਇਹਨਾਂ ਦੇ ਘਰੇ ਵੜ ਗਿਆ ਸੀ।
ਅੱਛਾ, ਹਾਂਜੀ ਹਾਂਜੀ।
ਆਹ ਦੇਖੋ, ਆ ਜਿੰਨਾ ਨਾਲਾ ਹੈ ਨਾ ਜੀ, ਨਾਲੇ ਦੀ ਜਿੰਨਾ ਪਾਣੀ ਹੈ ਸਾਰਾ ਇਹਨਾਂ ਦੇ ਘਰੇ, ਇਹਨਾਂ ਦੇ ਪੂਰੇ ਮਹੱਲੇ 'ਚ ਪਾਣੀ ਭਰ ਗਿਆ ਸੀ।
ਹਾਂ ਹਾਂ। ਚਲੋ ਮੈਂ ਬੀਬੀ ਨਾਲ ਇੱਕ ਮਿੰਟ ਗੱਲ ਕਰਦਾ।
ਕਰੋ।
ਹਾਂਜੀ, ਸਾਡੇ ਪਾਣੀ ਅੰਦਰ ਵੜਦਾ ਜੀ।
ਹਾਂਜੀ ਬੀਬੀ ਜੀ, ਦੱਸੋ ਤੁਸੀਂ ਕੀ ਪ੍ਰੋਬਲਮ? ਹਾਂਜੀ ਹਾਂਜੀ
ਥੋੜਾ ਜਿਹਾ ਮੀਂਹ ਆਇਆ, ਨਾਲੀ ਭਰ ਜਾਂਦੀ, ਜਦੇ ਇਹ ਨਾਲੇ ਦਾ ਪਾਣੀ ਵਿੱਚ ਆਉਂਦਾ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਤੇ ਕੋਈ ਸੁਣਵਾਈ?
ਕੋਈ ਨਹੀਂ ਸੁਣਵਾਈ ਜੀ। ਅਸੀਂ ਨੀਨਾ ਮਿੱਤਰ ਨੂੰ ਵੀ ਫੋਨ ਕਰਿਆ, ਇਹਨਾਂ ਨੂੰ ਵੀ ਕਰਿਆ ਤਾਂ ਕਿਹਾ ਤਾਂ ਸਾਡੇ ਸਾਰੇ ਲੋਕ ਦੇਖ ਦੇਖ ਕੇ ਜਾਂਦੇ ਤੇ ਜਦ ਸਾਡੇ ਅੰਦਰ ਪਾਣੀ ਤਾਂ ਜੀ।
ਐਮਸੀ ਨੂੰ ਕਿਹਾ? ਹਾਂ, ਕੀ ਕੀ ਕੀ? ਹਾਂਜੀ ਹਾਂ ਹਾਂਜੀ ਹਾਂਜੀ।
ਆਂਦਾ ਮੇਰੀ ਸੁਣਵਾਈ ਨਹੀਂ ਅੱਗੇ ਹੈਗੀ।
ਜਿੰਨੀ ਵਾਰੀ ਵੀ ਮੀਂਹ ਆਇਆ ਉਨੀ ਵਾਰੀ ਪਾਣੀ ਫੇਰ ਕੱਢ ਕੇ ਹਟਦੇ, ਫੇਰ ਦੁਬਾਰੇ ਕੱਢਦੇ ਤੇ ਅਸੀਂ।
ਤੇ ਸੀਵਰੇਜ ਵਗੈਰਾ ਦੀ ਕੀ ਠੀਕ ਹੈ ਸਥਿਤੀ ਉਰੇ?
ਨਹੀਂ ਜੀ,
ਸੀਵਰੇਜ ਦੀ
ਠੀਕ ਨਹੀਂ ਜੀ, ਜੇ ਸੀਵਰੇਜ ਭਰਦੇ ਤਾਂ ਹੀ ਪਾਣੀ ਆਂਦਾ ਜੀ।
ਗੰਦ ਗੰਦ ਚੱਕਦੇ ਆ, ਸਫਾਈ ਸਫੂਈ ਕਰਦੇ ਕਿ ਨਹੀਂ ਆ ਕੇ?
ਹੋਰ ਕਰਦੇ ਆ ਜੀ, ਅਸੀਂ ਆਪ ਕਰਦੇ ਆ।
ਅਸੀਂ ਆਪ ਕਰਦੇ, ਕਮੇਟੀ ਨਹੀਂ ਕਰਦੀ?
ਸਫਾਈ ਵਾਲਾ ਕੋਈ ਬੰਦਾ ਨਹੀਂ ਲੱਗਿਆ ਹੋਇਆ ਜੀ
ਕਮੇਟੀ ਨਹੀਂ ਵਾਲੇ
ਹਾਂਜੀ
ਇੱਥੇ,
ਕੋਈ ਕੋਈ ਲਾਇਆ ਬਈ।
ਹਾਂਜੀ ਹਾਂਜੀ।
ਕੋਈ ਸਫਾਈ ਵਾਲਾ ਬੰਦਾ ਨਹੀਂ ਲੱਗਿਆ ਹੋਇਆ ਜੀ।
ਇੱਕ ਮਿੰਟ ਇੱਕ ਮਿੰਟ।
ਲੱਗੇ ਪਏ ਕੂੜੇ ਦੇ
ਕੋਈ ਵੀ ਸਫਾਈ ਵਾਲਾ ਬੰਦਾ ਨਹੀਂ ਆਉਂਦਾ ਜੀ ਸਾਡੇ ਇਸ ਏਰੀਏ ਦੇ ਵਿੱਚ।
ਅੱਛਾ ਜੀ।
ਉਹ ਕਹਿੰਦੇ ਜੀ ਇੱਥੇ ਨਹੀਂ ਅਸੀਂ ਕਰਾਂਗੇ।
ਤੇ ਨਗਰ ਕੌਂ ਤੇ ਨਗਰ ਕੌਂਸਲ ਕਿਸ ਵਾਸਤੇ ਹੈ ਫਿਰ?
ਸਾਡੇ ਨਗਰ ਕੌਂਸਲ ਨੂੰ ਅਸੀਂ ਰਿਕੁਐਸਟ ਕੀਤੀ, ਕਹਿੰਦੇ ਜੀ ਅਸੀਂ ਪੱਕੇ ਪੱਕੇ ਕਰਾਂਗੇ, ਇੱਥੇ ਨਹੀਂ ਕਰਦੇ।
ਅੱਛਾ, ਕੀ ਕੀ ਕਹਿਣਾ ਚਾਹੁੰਦੇ?
ਕੁਛ ਨਹੀਂ ਕਰਦਾ ਜੀ ਕੋਈ ਜੀ ਉਰੇ, ਕੋਈ ਐਮਸੀ ਨਹੀਂ ਕੁਛ ਕਰਦਾ।
ਹਾਂ ਹਾਂਜੀ ਹਾਂਜੀ।
ਨਹੀਂ ਨਹੀਂ, ਹਾਂਜੀ ਹਾਂਜੀ ਮੈਂ ਹੀ ਦਿਖਾਈ ਜੀ।
ਇਹ ਤੁਸੀਂ ਦਿਖਾ ਰਹੇ ਸੀਗੇ
ਨੀਨਾ ਮਿੱਤਲ ਨੂੰ ਵੀ ਫੋਨ ਕਰਿਆ ਜੀ, ਕੋਈ ਸਾਡੀ ਸੁਣਵਾਈ ਨਹੀਂ ਹੈ, ਕੋਈ ਸੁਣਵਾਈ ਨਹੀਂ ਹੋਈ ਜੀ ਸਾਡੀ।
ਉਹ ਕਹਿੰਦੀ ਮੈਂ ਤਾਂ ਆਪ ਡੁੱਬਦੀ ਹੈ ਜੀ। ਨੀਨਾ ਮਿੱਤਲ ਕਹਿੰਦੀ ਅਸੀਂ ਪਾਣੀ 'ਚ ਖੜ ਕੇ ਗੱਲ ਕਰੀ।
ਹਾਂਜੀ ਹਾਂ।
ਆ ਬਬਲੂ ਵੀ ਤਾਂ ਸਾਡੇ ਨਾਲ।
ਹਾਂ ਹਾਂ।
ਉਹ ਕਹਿੰਦੀ ਮੈਂ ਤਾਂ ਆਪ ਡੁੱਬੀ ਪਈ ਹੈ।
ਅੱਛਾ, ਇਹ ਮਾਤਾ ਜੀ ਨਾਲ ਗੱਲ ਕਰਦੇ ਆ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਪਾਣੀ ਪਾਣੀ ਸਾਡਾ ਸਾਡੇ ਘਰਾਂ 'ਚ ਪਾਣੀ ਵੜਦਾ ਬਹੁਤ ਜ਼ਿਆਦਾ।
ਦੱਸੋ ਆਪਣੇ ਵਾਰਡ ਚਲੋ ਪਾਣੀ ਦਾ ਵੜਦਾ, ਤੁਹਾਨੂੰ ਸਾਫ਼ ਪਾਣੀ ਪੀਣ ਨੂੰ ਮਿਲਦਾ ਹੈ ਉਰੇ?
ਪਾਣੀ ਵੀ ਇਹੋ ਜਿਹਾ ਹੀ ਹੈ, ਪਾਣੀ ਕਿਹੜਾ ਸਾਫ਼ ਹੈ? ਹਾਂ, ਪਾਣੀ ਵੀ ਨਹੀਂ ਸਾਫ਼ ਆਂਦਾ ਹੀ ਨਹੀਂ, ਕਦੇ ਆਂਦਾ ਕਦੇ ਨਹੀਂ ਆਂਦਾ।
ਮੈਂ ਸੁਣਿਆ ਟੈਂਕਰ ਟੁੱਕਰ ਪਿੱਛੇ ਜੇ ਬਹੁਤ ਭੇਜੇ ਆ ਮੈਡਮ।
ਹਾਂਜੀ।
ਹਾਂਜੀ ਹਾਂਜੀ।
ਟੈਂਕਰ ਮੰਗਾਉਂਦੇ ਰਹੇ ਆ, ਪਾਣੀ ਆਂਦਾ ਨਹੀਂ ਰਿਹਾ।
ਸ਼੍ਰੀਮਾਨ ਜੀ, ਟੈਂਕਰ ਤੇ ਮੰਗਾ ਰਹੇ
ਟੈਂਕਰ ਸਰ ਅਸੀਂ ਆਪਣੀ ਕਾਸਟ ਤੇ ਮੰਗਾਇਆ।
ਮੈਨੂੰ ਇਹ ਗੱਲ ਦੱਸੋ,
ਆਪਣੇ
ਪੈਸੇ ਦੇ
ਮੈਨੂੰ ਇਹ ਇੱਕ ਮਿੰਟ ਜੀ, ਮੇਰੀ ਸੁਣੋ ਵੀ ਮੇਰੇ ਵਗੈਰਾ ਬੰਦਾ ਟੈਂਕਰ ਚੋਂ ਪਾਣੀ ਕਿੱਥੋਂ ਭਰ ਕੇ ਤਾਰੂਗਾ?
ਆਪਣੇ ਪੈਸੇ ਮੰਗਾਇਆ ਜੀ ਟੈਂਕਰ।
ਉਹ ਦੇਖੋ ਕਿੰਨੀ ਕਿੰਨੀ ਉਚਾਈ ਦੇ ਉੱਪਰ ਹੈ।
ਹਾਂਜੀ ਹਾਂਜੀ।
ਹੈ ਦੋ ਵਾਰੀ ਤਿੰਨ ਵਾਰੀ ਮੈਂ ਉੱਥੋਂ ਡਿੱਗ ਚੁੱਕਿਆ ਉਸ ਉਚਾਈ ਤੋਂ।
ਹਾਂਜੀ ਹਾਂਜੀ।
ਤੇ ਮੇਰੇ ਵਗੈਰਾ ਬੰਦਾ ਕਿੱਥੋਂ ਉਹਦੇ ਨਾਲ ਟੈਂਕਰ ਚੋਂ ਪਾਣੀ ਭਰ ਕੇ ਲੈ ਕੇ ਆਊਗਾ? ਮੈਨੂੰ ਵੀ ਪਾਣੀ ਦੀ ਜ਼ਰੂਰਤ ਨਹੀਂ ਆ।
ਹਾਂਜੀ ਹਾਂਜੀ।
ਜ਼ਰੂਰਤ ਉਧਰੋਂ ਨਾ ਕੇ ਸਾਡੇ ਮੰਤਰੀ ਸਾਹਿਬ ਮਾਨ ਸਾਹਿਬ ਬਜ਼ੁਰਗਾਂ ਵਾਸਤੇ ਇਹ ਕਰ ਰਿਹਾ, ਬਜ਼ੁਰਗਾਂ ਵਾਸਤੇ ਇਹ ਕਰ ਰਿਹਾ, ਖੇਤ ਤੇ ਸਵਾਹ ਕਰ ਰਿਹਾ, ਬਜ਼ੁਰਗਾਂ ਵਾਸਤੇ ਕੋਈ ਨਹੀਂ ਕਰ ਰਿਹਾ। ਬਜ਼ੁਰਗਾਂ ਵਾਸਤੇ ਸਿਰਫ ਉਹਦੀਆਂ ਗੱਲਾਂ ਹੀ ਗੱਲਾਂ ਹੈ।
ਕਿਆ ਪਤਾ ਉਹਨਾਂ ਤੱਕ ਕੋਈ ਗੱਲ ਹੀ ਨਾ ਪਹੁੰਚਦੀ ਹੋਵੇ ਜੀ।
ਇਹ ਇਹ ਹੁਣ
ਰਾਜਪੁਰੇ ਲੋਕਲ। ਹਾਂਜੀ ਹਾਂਜੀ।
ਇਹ ਤਾਂ ਨੀਨਾ ਮਿੱਤਲ, ਭੈਣ ਨੀਨਾ ਮਿੱਤਲ ਨੇ ਗੱਲ ਪਹੁੰਚਾਣੀ ਆ ਹਾਂਜੀ, ਉਹ ਸਾਡੇ ਮਹੱਲੇ 'ਚ ਗਲੀ 'ਚ ਆਏ ਆ ਪੰਦਰਾਂ ਅਗਸਤ ਆ ਬਹਿ ਕੇ ਗਏ, ਸਾਰੇ ਇਕੱਠ ਸੀ ਹੈ।
ਮੁੱਖ ਮੰਤਰੀ ਸਾਹਿਬ ਨੂੰ।
ਅਸੀਂ ਐਸਡੀਐਮ ਸਾਹਿਬ ਆਏ ਸੀ, ਲੇਡੀ ਸੀ, ਉਹਨਾਂ ਨੂੰ ਪਕੜ ਕੇ ਮੈਂ ਦਿਖਾਇਆ, ਮੈਂ ਕਿ ਮੇਰੇ ਹਸਬੰਡ ਦੋ ਵਾਰੀ ਗਿਰ ਚੁੱਕੇ ਨੇ।
ਹਾਂਜੀ ਹਾਂਜੀ।
ਔਰ ਨਾਲਾ ਸਾਰਾ ਦਿਖਾਇਆ, ਸੜਕ ਦਿਖਾਈ, ਉਤਰਦੇ ਅਸੀਂ ਡਿੱਗਦੇ ਆ ਹੈ। ਬਹੱਤਰ ਤਿਹੱਤਰ ਸਾਲ ਦੀ ਸਾਡੀ ਉਮਰ ਹੈਗੀ ਆ। ਅਸੀਂ ਐਮਸੀ ਨੂੰ ਤੋੜ ਤੋੜ ਖਾਂਦੇ, ਐਮਸੀ ਕਹਿੰਦਾ ਮੇਰੀ ਸੁਣਾਈ ਨਹੀਂ, ਮੇਰੀ ਸੁਣਾਈ ਨਹੀਂ ਆ। ਅਸੀਂ ਕੀ ਕਰੀਏ, ਅਸੀਂ ਕਿੱਥੇ ਜਾਈਏ?
ਕੀ ਕਰੀਏ? ਜਿਹੜੇ ਟੈਕਸ ਭਰਨ ਵਾਲੇ ਬੰਦੇ ਆ, ਜਿਹੜੇ ਟੈਕਸ ਭਰਨ ਵਾਲੇ ਬੰਦੇ ਆ, ਉਹ ਕਿੱਥੇ ਜਾਣ? ਇਹ ਗੱਲ
ਸੰਦੀਪ ਜੀ, ਸੰਦੀਪ ਜੀ, ਆਹ ਲੈਟਰ ਹੈ, ਆਹ ਦੇਖੋ, ਆ ਮੈਂ ਸੀਵਰ ਬੋਰਡ ਨੂੰ ਲਿਖ ਕੇ ਦਿੱਤਾ ਹੋਇਆ, ਪਰ ਜਦੋਂ ਜੇਈ ਸਾਹਿਬ ਨੂੰ ਕਿਹਾ ਜਾਂਦਾ।
ਇੱਕ ਮਿੰਟ ਮਾਤਾ ਜੀ ਯਾਰ।
ਇੱਕ ਮਿੰਟ ਦਿਖਾ।
ਹਾਂਜੀ।
ਆ ਕੁੜੀ ਉੱਥੋਂ ਡਿੱਗੀ ਐਕਟਿਵਾ ਦੇ ਉੱਤੇ, ਬੋਲ।
ਇਹ ਇਹ ਤੁਹਾਨੂੰ ਦਿਖਾ ਰਹੇ ਕਿ ਇਹ ਜਿਹੜੀ ਸੜਕ ਟੁੱਟੀ ਹੋਈ ਹੈ ਉੱਥੋਂ ਗਿਰੇ ਆ, ਤੁਸੀਂ ਦੇਖੋ ਪੈਰ, ਇਹ ਪੈਰ ਦਿਖਾ ਰਹੇ ਦੇਖੋ।
ਹਜੇ ਤੱਕ ਮੇਰਾ ਪੈਰ ਸੁੱਜਿਆ ਪਿਆ।
ਹਾਂਜੀ ਹਾਂਜੀ।
ਰਸਤਾ ਹੀ ਬਹੁਤ ਖਰਾਬ ਹੈ, ਜਿੱਥੇ ਜਾਓ ਐਕਟਿਵਾ ਜਾਓ ਉਦੋਂ ਹੀ ਗਿਰ ਜਾਂਦੇ ਆ। ਸਾਡਾ ਤਾਂ ਰਾਹ ਹੀ ਨਹੀਂ ਬਣਾਇਆ ਕਿਸੇ ਨੇ।
ਅੱਛਾ ਜੀ।
ਅਸੀਂ ਕਿਹਾ ਵੀ ਸੌ ਇੱਟ ਲੱਗਣੀ ਹੈ, ਕਰ ਦੋ ਪੂਰਾ, ਨਾ ਜੀ ਸੌ ਇੱਟ ਦੀ ਸੁਣਵਾਈ ਨਹੀਂ ਹੋਈ।
ਇਕੱਠੇ ਹੋ ਕੇ ਮੈਡਮ ਨੂੰ ਮਿਲੇ ਹੋ ਤੁਸੀਂ? ਇਕੱਠੇ ਹੋ ਕੇ ਮੈਡਮ ਨੂੰ ਮਿਲੋ, ਕਿਆ ਪਤਾ ਤੁਸੀਂ ਇਕੱਠੇ ਹੋ ਕੇ ਮੈਡਮ ਨੂੰ ਮਿਲੋ ਤਾਂ ਸ਼ਾਇਦ ਕੋਈ ਤੁਹਾਡੇ ਵਾਰਡ ਦੀ
ਉੱਥੇ ਉੱਥੇ ਕਿਹੜਾ ਜਾਂਦਾ ਜੀ, ਉੱਥੇ ਟਾਈਮ ਤਾਂ ਮਿਲਦਾ ਨਹੀਂ ਹੈ। ਅਗਲੇ ਕਿਸੇ ਕੋਲ ਜਾਂਦੇ, ਅਗਲੇ ਕਹਿੰਦੇ ਵੀ ਹਲੇ ਹੈ ਨਹੀਂ, ਅਵੇਲੇਬਲ ਨਹੀਂ ਹੈ ਉਹ।
ਇਹ ਵੀ ਪ੍ਰੋਬਲਮ। ਹਾਂਜੀ ਹਾਂ।
ਜਿਹੜੇ ਬਾਹਰ ਪੀਏ ਸਾਹਿਬ ਬੈਠੇ ਹੁੰਦੇ ਆ, ਪਹਿਲੀ ਗੱਲ ਤਾਂ ਮੈਡਮ ਅੰਦਰ ਬੈਠੇ ਵੀ ਹੋਣ ਤਾਂ ਅੰਦਰ ਮਿਲਣ ਹੀ ਨਹੀਂ ਦਿੰਦੇ। ਠੀਕ ਹੈ ਜੀ, ਬਿਲਕੁਲ ਨਹੀਂ ਮਿਲਣ ਦਿੰਦੇ ਜੀ।
ਤੁਸੀਂ ਮੈਡਮ ਨੂੰ ਦੱਸੋ ਕਦੀ ਮੈਡਮ ਮਿਲਣਗੇ, ਪੀਏ ਸਾਹਿਬ ਮਿਲਣ ਨਹੀਂ ਦਿੰਦੇ ਤੁਹਾਨੂੰ?
ਬਿਲਕੁਲ, ਮੈਡਮ ਨੂੰ ਕਈ ਵਾਰ ਮਿਲਣ ਦੀ ਕੋਸ਼ਿਸ਼ ਕੀਤੀ ਆ, ਜਦੋਂ ਮੈਡਮ ਹੁੰਦੇ ਆ ਅੰਦਰ ਕਈ ਵਾਰ ਮਨਾ ਕਰ ਦਿੰਦੇ ਆ ਜੀ।
ਅੱਛਾ।
ਹਾਂਜੀ, ਬਿਲਕੁਲ ਕਰਦੇ ਆ ਵੀ ਅੰਦਰ ਮੈਡਮ ਬੈਠੇ ਨਹੀਂ ਆ ਜੀ।
ਹਾਂਜੀ ਹਾਂਜੀ।
ਜਦੋਂ ਗੱਲ ਕਰਨ ਲੱਗ ਜਾਂਦੇ ਆ ਨਾ, ਉੱਥੇ ਗਨਮੈਨ ਆ ਕੇ ਵਿੱਚ ਰੋਕ ਦਿੰਦੇ ਆ, ਵਿੱਚ ਹੀ ਨਹੀਂ ਜਾਣ ਦਿੰਦੇ। ਗਨਮੈਨ ਹੀ ਵਿੱਚ ਰੋਕ ਦਿੰਦੇ ਆ, ਉਹਨਾਂ ਤੱਕ ਤਾਂ ਪਹੁੰਚਣਾ।
ਅੱਛਾ, ਮੈਡਮ ਤੱਕ ਗੱਲ ਨਹੀਂ ਪਹੁੰਚ ਰਹੀ ਹੈ?
ਨਹੀਂ, ਗੱਲ ਖੜੇ ਹੁੰਦੇ ਆ ਤਾਂ ਉਹ ਗਨਮੈਨ ਪਿੱਛੇ ਹਟਾਈ ਜਾਂਦੇ ਆ। ਹੁਣ
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਅ, ਮੈਡਮ ਨੂੰ ਮਿਲਣ ਦੀ ਕਾਫੀ ਕੋਸ਼ਿਸ਼ ਕੀਤੀ ਹੈ ਤਾਂ ਕੁਝ ਇਲਜ਼ਾਮ ਲੱਗ ਰਹੇ ਪੀਏ ਸਾਹਿਬ ਤੇ, ਪੀਏ ਨਹੀਂ ਮਿਲਣ ਦਿੰਦੇ, ਤੇ ਕੁਝ ਇਲਜ਼ਾਮ ਲੱਗ ਰਹੇ ਗਨਮੈਨ ਤੇ ਵੀ, ਗਨਮੈਨ ਨੇੜੇ ਨਹੀਂ ਲੱਗਣ ਦਿੰਦੇ। ਜਦ ਮੈਡਮ ਤੱਕ ਗੱਲ ਹੀ ਨਹੀਂ ਪਹੁੰਚੇਗੀ ਤਾਂ ਮੈਡਮ ਵੀ ਕਦ ਕਿਸ ਤਰ੍ਹਾਂ ਕੰਮ ਕਰਾਏਗੀ? ਸੋ ਸੋ ਲੇਡੀਜ਼ ਲੇਡੀਜ਼ ਖੜੇ ਹੈ।
बस सड़क पक्की होनी चाहिए यहाँ पर।
अच्छा अच्छा जी, काफी टाइम से रह रहे हैं?
ये काफी टाइम से, हाँ जी। तो सभी दिक्कत बहुत है, एक्सीडेंट होते रहते हैं, गिरते रहते हैं सभी।
बहुत है।
कभी एक्टिवा से कोई गिरा है।
ये पुल के बारे में क्या कहेंगे आप? ये पुल बनना चाहिए?
पुल पुल तो बनना ही नहीं चाहिए।
पुल नहीं बनना चाहिए।
इतनी प्रॉब्लम है।
ਦਰਵਾਜ਼ੇ ਅੱਗੇ ਆ ਰਿਹਾ, ਮੌਕਾ ਦੇਖ ਲਓ।
ਉਹ ਸਾਡੇ ਦਸ਼ਮੇਸ਼ ਨਗਰ ਸੀਵਰੇਜ ਹੈ ਜੀ।
ਹਾਂਜੀ ਹਾਂਜੀ।
ਅਸੀਂ ਜਾ ਜਾ ਕੇ ਥੱਕ ਗਏ ਆ। ਪਹਿਲਾਂ ਤਾਂ ਮੈਡਮ ਕੋਲ ਵੀ ਜਾ ਆਏ ਆ, ਈਓ ਸਾਹਿਬ ਕੋਲ ਵੀ ਜਾ ਆਏ ਆ, ਸੀਵਰੇਜ ਬੋਰਡ ਵੀ ਜਾ ਆਏ ਆ, ਕੋਈ ਸੁਣਵਾਈ ਨਹੀਂ ਹੈ।
ਸੀਵਰੇਜ ਬੋਰਡ ਦਾ ਕੰਮ ਕਰਕੇ ਰਾਜੀ ਨਹੀਂ ਕੋਈ।
ਕੋਈ ਸੁਣਵਾਈ ਨਹੀਂ ਹੈ, ਕੋਈ ਸੁਣਵਾਈ ਹੈ ਹੀ ਨਹੀਂ। ਪੁਲ ਇਹਦਾ ਪੰਜ ਸਾਲ ਹੋ ਗਏ, ਦੇਖ ਲਓ ਕੀ ਹਾਲ ਹੈ।
ਬੁਰਾ ਹਾਲ ਹੈ।
ਤੁਸੀਂ
ਸਲਾਮਪੁਰ ਨੂੰ ਘੁੰਮ ਕੇ ਜਾਈਦਾ।
ਕਿਹੜਾ ਇਲਾਕਾ ਪੈਂਦਾ ਜੀ ਤੁਹਾਡਾ?
ਦਸ਼ਮੇਸ਼ ਨਗਰ ਜੀ।
ਚਲੋ, ਦਸ਼ਮੇਸ਼ ਨਗਰ ਵੀ News89 Punjab ਆਏਗਾ, ਕੋਈ ਗੱਲ ਨਹੀਂ ਆਪਾਂ।
ਅਠਾਈ ਨੰਬਰ ਵਾਰਡ ਹੀ ਹੈ ਜੀ।
ਇਹੀ ਵਾਰਡ ਹੈ।
ਵਾਰਡ ਇਹੀ ਹੈ।
ਵਾਰਡ ਇਹੀ ਹੈ।
ਸਾਡੇ ਐਮਸੀ ਸਾਹਿਬ ਵੀ ਇਹ ਖੜੇ ਹੈ।
ਇਸ ਟਾਈਮ
ਇਹ ਆਪ ਵਿਚਾਰੇ ਨਾਲ ਜਾਂਦੇ ਆ।
ਅਸੀਂ ਤਾਂ ਇਹ ਖੜੇ ਆ, ਇਹ ਮੇਰੇ ਨਾਲ ਰੋਜ਼ ਜਾਂਦੇ ਆ।
ਹਾਂਜੀ ਹਾਂਜੀ।
ਡੇਲੀ ਸਾਨੂੰ ਰੋਜ਼ ਇਹ ਕਹਿ ਕਹਿ ਦਿੱਤਾ ਜਾਂਦਾ, ਆਹ ਲੈਟਰ ਹੈ, ਆਹ ਪੜ੍ਹ ਲਓ, ਵੀ ਸੀਵਰ ਬੋਰਡ ਦੇ ਕੰਮ ਹੀ ਨਹੀਂ ਕਰਕੇ ਰਾਜੀ ਕੋਈ ਵੀ।
ਸੋ ਚਲੋ ਅ, ਚਲੋ ਅ, ਆਪਾਂ ਜਿਹੜੀ ਹੈ ਗੱਲ ਇਹ ਮੈਡਮ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ, ਵੱਧ ਤੋਂ ਵੱਧ ਸ਼ੇਅਰ ਕਰੋ। ਕਹਿੰਦੇ ਕਿ ਮੈਡਮ ਹਾਂਜੀ ਹਾਂ, ਸੋ ਸੋ ਆਪਾਂ ਕਾਫੀ ਲੰਬੀ ਵੀਡੀਓ ਬਣਾ ਚੁੱਕੇ ਹਾਂ ਤੇ ਆਪਾਂ ਇਹ ਮੈਡਮ ਤੱਕ ਗੱਲ ਪਹੁੰਚਾਣੀ ਹੈ।
ਸੰਦੀਪ ਜੀ, ਆਹ ਲੈਟਰ ਹੈ।
ਕਈ ਲੋਕ ਇਹ ਕਹਿ ਰਹੇ ਕਿ ਮੈਡਮ ਦੇ ਪੀਏ ਸਾਹਿਬ ਤੇ ਇਲਜ਼ਾਮ ਲਾ ਰਹੇ ਕਿ ਉਹ ਨਹੀਂ ਮਿਲਣ ਦਿੰਦੇ, ਤੇ ਕੁਝ ਲੋਕ ਗਨਮੈਨਾਂ ਤੇ ਵੀ ਨੇੜੇ ਨਹੀਂ ਲੱਗਣ ਦਿੰਦੇ ਮੈਡਮ ਤੇ। ਜੇ ਇਹ ਲੋਕ ਜਿਨ੍ਹਾਂ ਨੇ ਵੋਟਾਂ ਪਾਈਆਂ, ਜੇ ਮੈਡਮ ਇਹਨਾਂ ਦੀ ਗੱਲ ਨਹੀਂ ਸੁਣੇਗੀ ਤਾਂ ਮੈਡਮ ਕਿਹਦੀ ਗੱਲ ਸੁਣੇਗੀ? ਜਾਂ ਮੈਡਮ ਤੱਕ ਇਹਨਾਂ ਦੀ ਗੱਲ ਨਹੀਂ ਪਹੁੰਚ ਪਾ ਰਹੀ ਹੈ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੈਡਮ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਮੈਡਮ ਇਹ ਪੂਰੀ ਵੀਡੀਓ ਦੇਖਣ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਹੱਲ ਹੋ ਸਕੇ। ਕੀ ਕਹਿਣਾ ਚਾਹੁੰਦੇ?
ਜੀ ਜੀ ਮੈਂ ਇੱਕ ਗੱਲ ਕਹਾਂਗਾ, ਦੇਖੋ ਜਦ ਕਿ ਮੈਡਮ ਨੀਨਾ ਮਿੱਤਲ ਸਾਡੇ ਐਮਐਲਏ ਬਣੇ ਆ, ਮੈਨੂੰ ਨਹੀਂ ਲੱਗਦਾ ਵੀ ਅਠਾਈ ਨੰਬਰ ਵਾਰਡ 'ਚ ਕਦੇ ਉਹਨਾਂ ਨੇ ਇੱਕ ਵੀ ਗੇੜਾ ਮਾਰਿਆ। ਉਹਨਾਂ ਨੇ ਕਦੇ ਆ ਕੇ ਉਰੇ ਪੁੱਛਿਆ ਹੋਵੇ ਵੀ ਤੁਹਾਡੇ ਵਿਕਾਸ ਬਾਰੇ, ਜਾਂ ਐਮਸੀ ਨੂੰ ਕਦੇ ਬੁਲਾ ਕੇ ਪੁੱਛਿਆ ਹੋਵੇ ਵੀ ਉਰੇ ਕਿਆ ਕਿਆ ਤੁਹਾਨੂੰ ਲੋੜ ਹੈ, ਕਿਆ ਕਿਆ, ਕਿਸੇ ਪਬਲਿਕ ਦਾ ਕੋਈ ਸੁਣਵਾਈ ਨਹੀਂ ਹੈ ਜੀ ਉਰੇ ਜੀ।
ਦੁਕਾਨਦਾਰ ਹੈ ਜੀ, ਫੋਟੋਗ੍ਰਾਫਰ, ਇਹਨੂੰ ਪੁੱਛੋ।
ਅ, ਮੈਂ ਦਸ਼ਮੇਸ਼ ਨਗਰ ਰਹਿੰਦਾ। ਸਾਡੇ ਮਹੱਲੇ ਦੇ ਵਿੱਚ ਨਿਊ ਨਵੀਂ ਪਾਈਪਲਾਈਨ ਪਈ ਹੈ, ਨਵੀਂ ਸੀਵਰੇਜ ਪਈ ਹੈ, ਪਰ ਪਾਣੀ ਜਿਵੇਂ ਕਿ ਸੀਵਰੇਜ ਦਾ ਪਾਣੀ, ਬੋਤਲ ਭਰੋ ਇਵੇਂ ਲੱਗਦਾ ਕਿ ਜਿਵੇਂ ਸੀਵਰੇਜ ਦਾ ਪਾਣੀ ਵਿੱਚ ਇੰਨੀ ਸਮੈਲ ਆਉਂਦੀ ਹੈ, ਇੰਨਾ ਗੰਦਾ ਪਾਣੀ ਕੋਈ ਪਾਣੀ।
ਚਲੋ ਜ਼ਰੂਰ ਹੱਲ ਹੋਏਗਾ ਜੇ ਮੈਡਮ ਤੱਕ ਵੀਡੀਓ ਪਹੁੰਚੇਗੀ। ਹਾਂਜੀ ਹਾਂ।
ਇੱਕ ਸਾਲ ਤੋਂ ਅਸੀਂ ਐਸਡੀਓ ਕੋ, ਜੇਈ ਕੋ ਜਾ ਜਾ ਕੇ ਕਰ ਰਹੇ, ਸਾਡੀ ਕੋਈ ਸੁਣਵਾਈ ਨਹੀਂ। ਐਂ ਤਾਂ ਜੀ ਸਾਨੂੰ ਕਮੇਟੀ ਤੋਂ ਪੈਸੇ ਦਵਾਓ, ਅਸੀਂ ਤਾਂ ਕਿ- ਕਿੱਥੋਂ ਪੈਸੇ ਦਵਾਉਣੇ ਨੇ? ਪ- ਪੈਸੇ ਤੇ ਸਰਕਾਰ ਨੇ ਦੇਣੇ ਨੇ, ਚਾਹੇ ਕਮੇਟੀ ਨੇ ਦੇਣੇ ਨੇ।
ਚਲੋ, ਤੁਹਾਡਾ ਹੱਲ ਜ਼ਰੂਰ ਹੋਏਗਾ ਜੇ ਮੈਡਮ ਤੱਕ ਇਹ ਵੀਡੀਓ ਪਹੁੰਚੇਗੀ।
ਅਸੀਂ-
ਸੋ ਸਰਕਾਰ ਜਦ ਸੱਤਾ ਦੇ ਵਿੱਚ ਆਂਦੀ ਹੈ, ਕੋਈ ਐਮਐਲਏ ਐਮਐਲਏ ਬਣਦਾ ਸ਼ਹਿਰ ਦਾ ਤਾਂ ਔਰ ਇਨੀ ਲੋਕਾਂ ਦੀ ਵੋਟਾਂ ਦੇ ਨਾਲ ਐਮਐਲਏ ਬਣਦਾ, ਵਾਅਦੇ ਕਰਕੇ ਬਣਦਾ ਕਿ ਬੁਨਿਆਦੀ ਸੁਵਿਧਾਵਾਂ ਤੁਹਾਨੂੰ ਜ਼ਰੂਰ ਮਿਲਣਗੀਆਂ। ਸੋ ਤੁਸੀਂ ਦੇਖ ਲਿਆ, ਇਹਨਾਂ ਦੀ ਗੱਲਾਂ ਸੁਣ ਲਈਆਂ ਕਿ ਕਿਹੜੀ ਬੁਨਿਆਦੀ ਸੁਵਿਧਾਵਾਂ ਇਹਨਾਂ ਨੂੰ ਅੱਜ ਤੱਕ ਮਿਲੀਆਂ। ਜੋ ਇਲਜ਼ਾਮ ਲਾ ਰਹੇ ਕਿ ਮੈਡਮ ਨੂੰ ਮਿਲਣ ਹੀ ਨਹੀਂ ਦਿੱਤਾ ਜਾਂਦਾ, ਜੇ ਮੈਡਮ ਨੂੰ ਮਿਲਣਗੇ ਨਹੀਂ ਤਾਂ ਮੈਡਮ ਤੱਕ ਗੱਲ ਕਿਵੇਂ ਪਹੁੰਚੇਗੀ? ਸ਼ਾਇਦ ਮੈਡਮ ਕੰਮ ਕਰਾਉਣਾ ਚਾਹੁੰਦੇ ਹੈ, ਉਹਨਾਂ ਨੂੰ ਪਤਾ ਹੀ ਨਹੀਂ ਕਿ ਵਾਰਡ ਨੰਬਰ ਅਠਾਈ ਦੇ ਵਿੱਚ ਇਹ ਕੰਮ ਹੋਣ ਵਾਲੇ ਹੈ। ਸੋ ਇਹ ਵੱਧ ਤੋਂ ਵੱਧ ਸ਼ੇਅਰ ਕਰਕੇ ਵੀਡੀਓ ਨੂੰ ਪਹੁੰਚਾਓ। ਆਪਾਂ ਮੈਂ ਤੁਹਾਨੂੰ ਅ, ਹੁਣ ਸਪੋਰਟ ਤੇ ਲੈ ਕੇ ਚੱਲਦਾ, ਜਿੱਥੇ ਕਿ ਅ, ਦਿਖਾਉਂਦੇ ਤੁਹਾਨੂੰ ਨਗਰ ਕੌਂਸਲ ਦਾ ਕੀ ਹਾਲ ਹੈ, ਕਿੰਨਾ ਗੰਦ ਉੱਥੇ ਪਿਆ ਹੈ। ਸੋ ਲਗਾਤਾਰ ਤੁਹਾਨੂੰ ਜਨਤਾ ਸਕੂਲ ਦੇ ਕੋਲ ਜਿਹੜਾ ਓਵਰ ਬ੍ਰਿਜ ਬਣਾਇਆ ਜਾ ਰਿਹਾ ਹੈ, ਕਿਸ ਤੇ ਕਾਫੀ ਜਿਹੜੀ ਰਾਜਨੀਤੀ ਵੀ ਦੇਖਣ ਨੂੰ ਮਿਲੀ ਹੈ ਪਿਛਲੇ ਦਿਨਾਂ ਦੇ ਵਿੱਚ। ਅਸੀਂ ਉਹਦੇ ਉੱਪਰ ਪਾਰਟ ਤੇ ਆ ਗਏ ਹਾਂ। ਤੁਹਾਨੂੰ ਲਗਾਤਾਰ ਇਹ ਸਟੋਰੀ ਦੇ ਨਾਲ ਤੁਸੀਂ ਬਣੇ ਹੋਏ ਹੋ। ਇਹ ਉਹ ਪਾਰਟ ਹੈ ਜਿਹੜਾ ਕਿ ਜੇ ਆਪਸ ਦੇ ਵਿੱਚ ਜੁੜ ਜਾਵੇ ਤਾਂ ਸੈਂਕੜੋ ਲੋਕਾਂ ਦੀ ਜਿਹੜੀ ਹੈ ਰੋਟੀ ਜਿਹੜੀ ਹੈ ਸ਼ੁਰੂ ਹੋ ਜਾਏਗੀ। ਜੋ ਰੇਲਵੇ ਲਾਈਨ ਦੇ ਨਾਲ ਇਹ ਜਿਹੜੀ ਪੂਰੀ ਅ, ਮਹਿੰਦਰਗੰਜ ਬਾਜ਼ਾਰ ਹੈ, ਜੋ ਸਾਰਾ ਇਸ ਅ, ਪੁਲ ਦੇ ਕਰਕੇ ਜਿਹੜਾ ਹੈ ਅ, ਉਜੜ ਗਿਆ। ਲੋਕੀ ਆਪਣੀ ਦੁਕਾਨਾਂ ਵੀ ਜਿਹੜੀਆਂ ਹੈ ਬੰਦ ਕਰ ਕਰਕੇ ਵੇਚ ਕੇ ਜਿਹੜਾ ਹੈ ਉਰ ਤੋਂ ਜਾ ਰਹੇ ਹੈ। ਇਹ ਕਿਹੋ ਜੇ ਅ, ਕਿਹੋ ਜਿਹਾ ਪ੍ਰਸ਼ਾਸਨ, ਕਿਹੋ ਜਿਹਾ ਆਪਾਂ ਵਾਅਦੇ ਕਰਕੇ, ਇਲੈਕਸ਼ਨ ਦੇ ਵਿੱਚ ਵਾਅਦੇ ਕਰਕੇ ਲੋਕਾਂ ਤੋਂ ਵੋਟਾਂ ਲੈ ਕੇ ਤੇ ਸੱਤਾ ਦੇ ਵਿੱਚ ਆਉਂਦੇ ਹਾਂ ਤੇ ਉਸ ਤੋਂ ਬਾਅਦ ਲੋਕ ਉਜੜ ਉਜੜ ਕੇ ਸ਼ਹਿਰ ਛੋੜ ਕੇ ਜਿਹੜਾ ਜਾ ਰਹੇ ਆ। ਤੁਹਾਨੂੰ ਅ, ਦੀ ਲਗਾਤਾਰ ਦਿਖਾ ਰਹੇ ਹਾਂ ਕਿ ਕਿਵੇਂ ਇਸ ਪੁਲ ਦੇ ਉੱਤੇ ਜਿਹੜਾ ਹੈ ਨਸ਼ੇ ਦੇ ਅੱਡੇ ਬਣੇ ਹੋਏ ਹੈ। ਲਗਾਤਾਰ ਲੁੱਟਾਂ ਖੋਹਾਂ ਜਿਹੜੀਆਂ ਹੈਗੀਆਂ ਇਸ ਪੁਲ ਦੇ ਉੱਤੇ ਵੀ ਦੇਖੀ ਜਾਂਦੀ ਹੈ ਤੇ ਇਸ ਪੁਲ ਦੇ ਥੱਲੇ ਦਾ ਹਾਲ ਵੀ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਕਿੰਨੀ ਗੰਦਗੀ ਹੈ। ਨਗਰ ਕੌਂਸਲ ਬਿਲਕੁਲ ਵੀ ਜਿਹੜਾ ਹੈ ਇਸ ਔਰ ਧਿਆਨ ਨਹੀਂ ਦੇ ਰਹੀ। ਸੋ ਅ, ਵਿਕਟਰ ਜੀ ਸਾਡੇ ਨਾਲ ਮੌਜੂਦ ਹੈ। ਵਿਕਟਰ ਜੀ ਦੱਸਣਗੇ ਕਿ ਕੀ ਪ੍ਰੋਬਲਮਸ ਜਿਹੜੀਆਂ ਉਰੇ, ਸਭ ਤੋਂ ਵੱਡਾ ਇਹ ਜਿਹੜਾ ਟੋਟਾ ਹੈਗਾ ਜੇ ਜੁੜ ਜਾਏ ਤਾਂ ਕਈ ਅ, ਲੋਕਾਂ ਦੀ ਜਿਹੜੀ ਹੈ ਰੋਟੀ ਸ਼ੁਰੂ ਹੋ ਜਾਏਗੀ। ਕੀ ਕਹਿਣਾ ਚਾਹੋਗੇ ਵਿਕਟਰ ਜੀ?
ਨਮਸਕਾਰ ਜੀ, ਮੇਰਾ ਨਾਮ ਵਿਕਟਰ ਮਸੀਹ, ਮੈਂ ਇੱਕ ਸਮਾਜ ਸੇਵੀ ਹੈ ਜੀ। ਅਸੀਂ ਬੀਤੇ ਕਾਫੀ ਸਮੇਂ ਤੋਂ ਇਸ ਪੁਲ ਦੇ ਕੰਮ ਸ਼ੁਰੂ ਕਰਵਾਉਣ ਵਾਸਤੇ ਸਰਕਾਰਾਂ ਦੇ ਕੋਲ ਜਾ ਚੁੱਕੇ ਹਾਂ, ਲੇਕਿਨ ਸਰਕਾਰਾਂ ਦੀ ਕੋਈ ਵੀ ਇਸ ਪੁਲ ਵੱਲ ਧਿਆਨ ਨਹੀਂ ਹੈ। ਤੇ ਮੈਂ ਅੱਜ ਇਸ ਮੀਡੀਆ ਦੇ ਰਾਹੀਂ, ਜਦੋਂ ਕਹਿੰਦੇ ਆ ਵੀ ਲੋਕਤੰਤਰ ਦਾ ਚੌਥਾ ਸਤੰਭ ਹੈ, ਜਦੋਂ ਸਰਕਾਰਾਂ ਸੁਣਨੀਆਂ ਬੰਦ ਕਰ ਦਿੰਦੀਆਂ, ਜਦੋਂ ਤੁਹਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੁੰਦੀ, ਪ੍ਰਸ਼ਾਸਨ ਤੁਹਾਡਾ ਸਾਥ ਨਹੀਂ ਦਿੰਦਾ, ਜਿਹੜਾ ਮੀਡੀਆ ਹੁੰਦਾ ਲੋਕਤੰਤਰ ਦਾ ਚੌਥਾ ਸਤੰਭ, ਫੇਰ ਬੰਦੇ ਨੂੰ ਉਹਦਾ ਸਹਾਰਾ ਲੈਣਾ ਪੈਂਦਾ ਹੈ। ਐਕਚੁਅਲੀ ਸਮਾਜ ਦਾ ਜਿਹੜਾ ਦਰਪਣ ਮੀਡੀਆ ਹੁੰਦਾ ਹੈ, ਜੋ ਸਮਾਜ ਦੇ ਵਿੱਚ ਬੁਰਾਈਆਂ ਹੋਣਗੀਆਂ ਮੀਡੀਆ ਉਸ ਨੂੰ ਦਿਖਾਏਗਾ, ਜੋ ਅੱਛਾਈਆਂ ਹੋਣਗੀਆਂ ਮੀਡੀਆ ਉਸ ਨੂੰ ਵੀ ਦਿਖਾਏਗਾ। ਅੱਜ ਮੈਂ ਸਾਡੇ ਜੋ ਵੀਰ ਪ੍ਰਦੀਪ ਚੌਧਰੀ ਜੀ, ਸੰਦੀਪ ਚੌਧਰੀ ਜੀ ਅੱਜ ਸਾਡੇ ਕੋਲ ਨਿਊਜ਼ ਨੜਿੰਨਵੇਂ ਤੋਂ ਪਹੁੰਚੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਵੀਰ ਜੀ, ਕੰਬੋਜ ਸਾਹਿਬ ਨੇ ਇਹਨੂੰ ਪੁਲ ਨੂੰ ਸ਼ੁਰੂ ਕਰਵਾਇਆ ਸੀ। ਸਰਕਾਰਾਂ ਬਦਲੀਆਂ, ਸਰਕਾਰਾਂ ਬਦਲਣ ਤੋਂ ਬਾਅਦ ਪੁਲ ਦਾ ਬਿਲਕੁਲ ਜੋ ਕੰਮ ਹੈ ਉੱਥੇ ਰੁਕ ਗਿਆ। ਸਰਵਿਸ ਰੋਡ ਦੇ ਲਈ ਅਸੀਂ ਈਓ ਸਾਹਿਬ ਨੂੰ, ਅਵਤਾਰ ਚੰਦ ਜੀ ਨੂੰ ਕੰਪਲੇਂਟ ਦੇ ਕੇ ਆਏ ਸੀ, ਰਿਟਨ ਦੇ ਵਿੱਚ ਹੋਇਆ, ਉਹਨਾਂ ਨੇ ਰੋਡ ਹੀ ਪਵਾਈ, ਲੇਕਿਨ ਸਰਵਿਸ ਰੋਡ ਦਾ ਕੰਮ ਨਹੀਂ ਹੋਇਆ। ਦੂਜੀ ਸਾਈਡ ਜਿਹੜੀ ਡਾਊਨ ਸਰਵਿਸ ਰੋਡ ਹੈ, ਉਧਰ ਗੰਦਗੀ ਦੇ ਢੇਰ ਲੱਗੇ ਪਏ ਆ, ਉਧਰ ਕਿਸੇ ਦਾ ਕੋਈ ਧਿਆਨ ਨਹੀਂ ਹੈ। ਕਮੇਟੀ ਦੇ ਕਿਸੇ ਵੀ ਅਫਸਰ ਨੇ ਪੁਲ ਦੇ ਬੈਕ ਸਾਈਡ ਤੇ ਇੱਕ ਵਾਰੀ ਵੀ ਗੇੜਾ ਨਹੀਂ ਮਾਰਿਆ। ਔਰ ਨਾਲ ਹੀ ਤੁਹਾਨੂੰ ਮੈਂ ਦੱਸ ਦਿੰਦਾ, ਇਹ ਪੁਲ ਲਗਾਤਾਰ ਨਸ਼ੇੜੀਆਂ ਦਾ, ਚੋਰਾਂ ਦਾ, ਠੱਗਾਂ ਦਾ ਅੱਡਾ ਬਣ ਚੁੱਕਿਆ ਹੈ। ਇਸ ਪੁਲ ਦੇ ਉੱਤੇ ਜੋ ਨਸ਼ੇੜੀ ਹੈ, ਜੋ ਸ਼ਰਾਰਤੀ ਅਨਸਰ ਹੈ, ਉਹ ਰਾਤ ਨੂੰ ਨਸ਼ੇ ਕਰਦੇ ਹੈ ਔਰ ਅੱਜ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਇਹ ਪਿੱਛੇ ਤੁਸੀਂ ਦੇਖੋ, ਇੱਥੇ ਕਈ ਲੁੱਟ ਖੋਹਾਂ ਹੋ ਚੁੱਕੀਆਂ ਨੇ। ਇੱਥੇ ਲਾਸ਼ਾਂ ਲਾਸ਼ਾਂ ਵੀ ਮਿਲੀਆਂ, ਬਹੁਤ ਸਾਰੀਆਂ ਲਾਸ਼ਾਂ ਰੇਲਵੇ ਲਾਈਨਾਂ ਦੇ ਕੋਲ ਮਿਲੀਆਂ।
ਲਾਸ਼ਾਂ ਵੀ ਕਈ ਮਿਲ
ਉਹ ਉਹਦੀ ਛਾਣਬੀਣ ਚੱਲ ਰਹੀ ਹੈ, ਉਹ ਰੇਲਵੇ ਲਾਈਨਾਂ ਤੋਂ ਗਿਰੇ ਹੈ ਜਾਂ ਮਾਰ ਕੇ ਸੁੱਟੇ ਹੋਏ ਆ, ਕਤਲ ਹੋਇਆ, ਚੋਰੀ ਹੋਈ ਹੈ। ਔਰ ਰਾਤ ਨੂੰ ਇੱਥੇ ਹਨੇਰਾ ਹੁੰਦਾ ਹੈ, ਜਿੰਨੇ ਵੀ ਚੋਰ ਉਚੱਕੇ ਨੇ ਉਹ ਇਸ ਚੀਜ਼ ਨੂੰ ਜੋ ਅੰਜਾਮ ਦਿੰਦੇ ਆ ਔਰ ਚੋਰੀ ਕਰਦੇ ਆ।
ਲਗਾਤਾਰ ਜਨਤਾ ਸਕੂਲ ਦੇ ਕੋਲ ਜਿਹੜਾ ਪੁਲ ਬਣ ਰਿਹਾ, ਉਹ ਤੁਹਾਨੂੰ ਦਿਖਾ ਰਹੇ ਹਾਂ। ਇਹ ਦੁਕਾਨਦਾਰਾਂ ਨੂੰ ਤੇ ਇਹ ਵਾਰਡ ਨਿਵਾਸੀਆਂ ਨੂੰ ਫਾਇਦਾ ਦਵੇ ਨਾ ਦਵੇ ਪੁਲ, ਲੇਕਿਨ ਨਸ਼ੇੜੀਆਂ ਨੂੰ ਜ਼ਰੂਰ ਫਾਇਦਾ ਦੇ ਰਿਹਾ। ਤੁਹਾਨੂੰ ਦਿਖਾਣਾ ਮੈਂ, ਇਹ ਰੋਜ਼ ਰਾਤ ਨੂੰ ਜਿਹੜਾ ਹੈ ਨਸ਼ੇੜੀ ਸ਼ਰਾਬ ਦੀਆਂ ਬੋਤਲਾਂ ਲੈ ਕੇ, ਹੋਰ ਨਸ਼ੇ ਦੇ ਟੀਕੇ ਲੈ ਕੇ, ਤੁਸੀਂ ਦੇਖ ਸਕਦੇ ਹੋ ਕਿ ਇਹ ਪਈਆਂ ਥੱਲੇ ਬੋਤਲਾਂ। ਤੇ ਤੁਸੀਂ ਥੱਲੇ ਦਾ ਹਾਲ ਦਿਖਾਣਾ ਮੈਂ ਤੁਹਾਨੂੰ, ਨਗਰ ਕੌਂਸਲ ਦਾ ਹਾਲ ਵੀ ਦਿਖਾਉਂਦੇ ਤੁਹਾਨੂੰ। ਆਹ ਦੇਖੋ, ਇਹ ਥੱਲੇ ਦੇਖੋ ਤੁਸੀਂ, ਕੈਮਰਾਮੈਨ ਤੁਹਾਨੂੰ ਦਿਖਾ ਰਹੇ ਹੈ, ਇਹ ਥੱਲੇ ਦਾ ਦ੍ਰਿਸ਼ ਦਿਖਾ ਰਹੇ ਪੁਲ ਦੇ ਥੱਲੇ ਦਾ ਕਿ ਕਿੰਨਾ ਮਾੜਾ ਹਾਲ ਹੈ। ਕਦੀ ਉਰੇ ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਸਫਾਈ ਨਹੀਂ ਹੋਈ। ਜੇ ਇਸ ਪੁਲ ਦੇ ਤਰਫ ਧਿਆਨ ਨਹੀਂ ਦੇ ਰਿਹਾ ਕੋਈ, ਤੇ ਇਹ ਸਫਾਈ ਵੱਲ ਵੀ ਕੋਈ ਧਿਆਨ ਨਹੀਂ ਹੈ। ਈਓ ਸਾਹਿਬ ਤਾਂ ਲੱਗਦਾ ਹੈ ਮੈਨੂੰ ਛੁੱਟੀ ਤੇ ਗਏ ਹੋਏ ਆ, ਸੁੱਤੇ ਹੋਏ ਆ। ਇਹ ਜਵਾਬ ਤਾਂ ਈਓ ਸਾਹਿਬ ਤੋਂ ਲੋਕ ਮੰਗਣਗੇ ਕਿ ਵਾਰਡ ਨਿਵਾਸੀ ਕਿ ਈਓ ਸਾਹਿਬ ਜਿਹੜਾ ਹੈ ਲੱਗਦਾ ਕਿ ਇਸ ਵਾਰਡ ਦੇ ਤਰਫ ਤਾਂ ਜਮਾਂ ਹੀ ਧਿਆਨ ਨਹੀਂ। ਆਹ ਦੇਖੋ, ਇਹ ਟੀਕੇ ਦੇਖੋ ਤੁਸੀਂ, ਟੀਕੇ ਤੁਹਾਨੂੰ ਦਿਖਾਉਂਦੇ ਆ। ਇਹ ਕੈਮਰਾਮੈਨ ਤੁਹਾਨੂੰ ਨੇੜੇ ਤੋਂ ਦਿਖਾ ਰਿਹਾ ਨਸ਼ੇ ਦੇ ਟੀਕੇ। ਇਹ ਦੇਖੋ ਅੱਗੇ, ਇਹ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ। ਪੁਲਿਸ ਵੀ ਜਿਹੜਾ ਹੈ ਬਿਲਕੁਲ ਧਿਆਨ ਨਹੀਂ ਦੇ ਰਹੀ ਹੈ ਇਸ ਵੱਲ ਕਿ ਇਸ ਪੁਲ ਦੇ ਉੱਤੇ ਜਿਹੜਾ ਹੈ ਨਸ਼ੇ ਦੇ ਅੱਡੇ ਬਣ ਚੁੱਕੇ ਹੈ ਤੇ ਬੁਰਾ ਹਾਲ ਜਿਹੜਾ ਹੈਗਾ ਹੋ ਰਿਹਾ। ਆਹ ਦੇਖੋ, ਇਹ ਤੁਹਾਨੂੰ ਦਿਖਾ ਰਹੇ ਹੈ। ਆਹ ਦੇਖੋ ਟੀਕੇ, ਟੀਕੇ ਦੇਖੋ, ਇਹ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਤੁਹਾਡਾ ਕੀ ਕਹਿਣਾ ਹੈ ਤੇ ਤੁਸੀਂ ਕਮੈਂਟ ਜ਼ਰੂਰ ਕਰਨੇ ਆ। ਆਹ ਦੇਖੋ, ਇਹ ਪੁਲ ਜਿਹੜਾ ਹੈ ਕਿਸੇ ਨਾ ਕਿਸੇ ਦੇ ਕੰਮ ਤਾਂ ਆ ਰਿਹਾ ਨਾ।
ਸੀਸੀ ਵੀ ਚੱਕ ਕੇ ਦਿਖਾਓ, ਉਹ ਵੀ ਨਸ਼ੇ ਦੀ।
ਇੰਨਾ ਪੈਸਾ ਜਿਹੜਾ ਹੈ ਭਾਰਤ ਸਰਕਾਰ ਦਾ, ਪੰਜਾਬ ਸਰਕਾਰ ਦਾ ਲੱਗ ਚੁੱਕਿਆ, ਚਲੋ ਕਿਸੇ ਦੇ ਤਾਂ ਕੰਮ ਆ ਰਿਹਾ, ਚਾਹੇ ਨਸ਼ੇੜੀਆਂ ਦਾ ਹੀ ਕੰਮ ਆ ਰਿਹਾ ਹੈ। ਸਫਾਈ ਨਹੀਂ ਹੋ ਪਾ ਰਹੀ ਹੈ, ਨਸ਼ੇੜੀਆਂ ਦੇ ਕੰਮ ਪੁੱਲ ਆ ਰਿਹਾ ਹੈ। ਤੇ ਲਗਾਤਾਰ ਤੁਹਾਡੇ ਕਮੈਂਟ ਚਾਹੀਦੇ ਹੈ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਵਾਰਡ ਦੇ ਵਿੱਚ। ਸੋ ਵਾਰਡ ਨੰਬਰ ਅਠਾਈ ਦੇ ਲੋਕਾਂ ਨਾਲ ਗੱਲ ਕਰਾਈ ਹੈ ਤੇ ਜਨਤਾ ਸਕੂਲ ਵਾਲਾ ਜਿਹੜਾ ਇਹ ਪੁਲ ਹੈ, ਇਹਦੀ ਹਾਲਤ ਤੁਹਾਨੂੰ ਦਿਖਾਈ ਹੈ ਕਿ ਇਹ ਕਿਸੇ ਦੇ ਕੰਮ ਤਾਂ ਆ ਰਿਹਾ, ਕਰੋੜਾਂ ਅਰਬਾਂ ਰੁਪਏ ਜਿਹੜਾ ਲੱਗ ਚੁੱਕਿਆ, ਕਿਸੇ ਦੇ ਕੰਮ ਤਾਂ ਆ ਰਿਹਾ, ਨਸ਼ੇੜੀਆਂ ਦੇ ਕੰਮ ਆ ਰਿਹਾ। ਉੱਪਰ ਟੀਕੇ ਲਾਏ ਜਾ ਰਹੇ ਹਨ, ਨਸ਼ੇ ਦੀਆਂ ਗੋਲੀਆਂ ਤੁਹਾਨੂੰ ਦਿਖਾਈਆਂ ਉੱਥੇ ਪਈਆਂ ਤੇ ਅ, ਸ਼ਰਾਬ ਦੀਆਂ ਬੋਤਲਾਂ ਤੇ ਤੁਹਾਨੂੰ ਕਈ ਦਿਖਾਇਆ। ਤੇ ਹਾਲ ਤੁਹਾਨੂੰ ਦਿਖਾਉਂਦੇ ਪੁਲ ਦੇ ਨਾਲ, ਇਹ ਨਗਰ ਕੌਂਸਲ ਦਾ ਹਾਲ ਦਿਖਾ ਰਹੇ ਹਾਂ। ਆਹ ਦੇਖੋ, ਇਹ ਨਗਰ ਕੌਂਸਲ ਦਾ ਹਾਲ ਹੈ। ਇਹ ਲੋਕ ਟੈਕਸ ਭਰਦੇ ਹੈ। ਜੇ ਪੁਲ ਬਣ ਰਿਹਾ ਤਾਂ ਇਹਦੇ ਸਫਾਈ ਤਾਂ ਹੋਣੀ ਚਾਹੀਦੀ ਹੈ ਉਰੇ। ਜੇ ਪੁਲ ਅਧੂਰਾ ਰਹਿ ਗਿਆ ਤਾਂ ਘੱਟ ਤੋਂ ਘੱਟ ਨਗਰ ਕੌਂਸਲ ਵੱਲੋਂ ਸਫਾਈ ਤਾਂ ਕਰਨੀ ਚਾਹੀਦੀ ਹੈ। ਹੁਣ ਇਹ ਵੀਡੀਓ ਜਿਹੜੀ ਹੈ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜੇ ਕਿਸੇ ਹੋਰ ਵਾਰਡ ਦੇ ਵਿੱਚ ਵੀ ਕੋਈ ਪਰੇਸ਼ਾਨੀ ਹੈ ਤਾਂ News89 Punjab ਤੇ ਐਕਸ਼ਨ ਪੰਜਾਬ ਨੂੰ ਜਦ ਮਰਜ਼ੀ ਤੁਸੀਂ ਫੋਨ ਕਰਕੇ ਸਾਨੂੰ ਬੁਲਾ ਸਕਦੇ ਹੋ। ਅਸੀਂ ਤੁਹਾਡੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਹਾਂ ਤੇ ਤੁਹਾਡੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਵਾਂਗੇ ਤਾਂ ਤੁਹਾਡੀ ਕੋਈ ਸੁਣਵਾਈ ਹੋਏਗੀ। ਇਹ ਹੁਣ ਤੁਹਾਨੂੰ ਹਾਲ ਦਿਖਾਤਾ ਸਾਰਾ ਵਾਰਡ ਨੰਬਰ ਅਠਾਈ ਦਾ ਤੇ ਅਗਲੇ ਪੜਾਅ ਵੱਲ ਵੱਧਦੇ ਹਾਂ। ਹੁਣ ਦੇਖਦੇ ਹਾਂ ਕਿਹੜੇ ਵਾਰਡ ਦੇ ਵਿੱਚ ਕਿਹੜੇ ਵਾਰਡ ਦੇ ਵਿੱਚ ਕੰਮ ਜ਼ਰੂਰੀ ਹੈਗੇ, ਲੋਕ ਨਰਕ ਭਰੀ ਜ਼ਿੰਦਗੀ ਜੀ ਰਹੇ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty nine Punjab.
News eighty nine Punjab, ਹਰ ਖਬਰ ਜਿਸ ਦਾ ਹੋਵੇ ਅਸਰ।